ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇ। ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਭਾਗਾਂ ਵਾਲੇ ਹਾਂ ਜੋ ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਸਦਕਾ ਤਿਨਾਂ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਬਿਨ ਭਾਗਾਂ ਸਤ ਸੰਗ ਨਾ ਲੱਭੈ। ਗੁਰੂ ਸਵਾਰਿਓ, ਅੱਜ ਜੋ ਵਿਚਾਰ ਮੈਂ ਆਪ ਜੀਆਂ ਦੇ ਨਾਲ ਸਾਂਝੇ ਕਰਨੇ ਨੇ, ਤਿਨਾਂ ਦਾ ਵਿਸ਼ਾ ਹੈ ਜਾਗ ਖਾਲਸਾ ਜਾਗ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕਿਹੜਾ ਸਰੂਪ ਬਖਸ਼ਿਸ਼ ਕੀਤਾ, ਕਿਹੜਾ ਜੀਵਨ ਮਾਰਗ ਬਖਸ਼ਿਸ਼ ਕੀਤਾ ਤੇ ਅੱਜ ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਗਫਲਤ ਦੀ ਨੀਂਦਰ ਵਿੱਚ ਸੋ ਚੁੱਕੇ ਹਾਂ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਨਾਲ ਸਾਂਝ ਪਾਈਏ। ਸਾਰੇ ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਇੰਨੀ ਗੂੜ੍ਹੀ ਨੀਂਦਰ ਵਿੱਚ ਕਿਉਂ ਸੋ ਚੁੱਕਾ ਹੈ? ਉੱਠ, ਜਾਗ, ਵੇਖ ਆਪਣੇ ਆਸ-ਪਾਸ। ਚੰਦਰੀ ਫੁੱਟ ਨੇ ਤੇਰਾ ਘਰ ਉਜਾੜ ਕੇ ਰੱਖ ਦਿੱਤਾ ਹੈ। ਸਵਾਰਥ ਤੇ ਹਉਮੈ ਨੇ ਤੈਨੂੰ ਤੇਰੇ ਹੀ ਵੀਰਾਂ ਨਾਲੋਂ ਅਲੱਗ ਕਰਕੇ ਸੁੱਟ ਦਿੱਤਾ ਹੈ। ਤੂੰ ਤਾਂ ਐਨੀ ਗੂੜ੍ਹੀ ਨੀਂਦ ਵਿੱਚ ਸੋ ਗਿਆ, ਆਪਣਾ ਸਰੂਪ ਵੀ ਭੁੱਲ ਗਿਆ ਹੈ। ਆਪਣੇ ਗੁਰ ਉਪਦੇਸ਼ ਵੀ ਤੂੰ ਵਿਸਾਰ ਚੁੱਕਾ ਹੈ। ਵੱਡਿਆਂ ਦੇ ਕਾਰਨਾਮੇ ਤੂੰ ਵਿਸਾਰ ਚੁੱਕਾ ਹੈ। ਕਿਸੇ ਸਮੇਂ ਤੇਰੇ ਗੁਰੂ ਨੇ ਤੇਰੇ ਵੱਲ ਵੇਖ ਕੇ ਕਿਹਾ ਸੀ, ਇਹ ਮੇਰਾ ਸੱਜਣ ਹੈ, ਇਹ ਮੇਰਾ ਮਿੱਤਰ ਹੈ, ਸਖਾ ਸਹਾਈ ਹੈ। ਇੱਥੇ ਹੀ ਬਸ ਨਹੀਂ, ਗੁਰੂ ਪਾਤਸ਼ਾਹ ਨੇ ਤਾਂ ਤੈਨੂੰ ਆਪਣਾ ਸਤਿਗੁਰ ਪੂਰਾ ਵੀ ਆਖਿਆ ਸੀ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸੱਜਣ। ਤੂੰ ਇੰਨੀ ਗੂੜ੍ਹੀ ਗਫਲਤ ਦੀ ਨੀਂਦਰ ਵਿੱਚ ਕਿਉਂ ਸੋ ਗਿਆ ਹੈ? ਇਸ ਨੀਂਦਰ ਨੇ ਤੈਨੂੰ ਕੱਖਾਂ ਤੋਂ ਹੌਲਾ ਕਰਕੇ ਰੱਖ ਦਿੱਤਾ ਹੈ। ਇਸ ਨੀਂਦ ਵਿੱਚ ਤੇਰਾ ਰਾਜ ਭਾਗ ਗਿਆ, ਤੇਰੀ ਸਰਦਾਰੀ ਗਈ, ਤੇਰਾ ਤੇਜ ਪ੍ਰਤਾਪ ਗਿਆ। ਇੱਥੇ ਹੀ ਬਸ ਨਹੀਂ, ਹੁਣ ਤਾਂ ਤੇਰੀ ਹੋਂਦ ਵੀ ਖਤਰੇ ਵਿੱਚ ਪਈ ਹੋਈ ਹੈ। ਹੁਣ ਤਾਂ ਪੈਰਾਂ ਹੇਠਾਂ ਰੁਲਣ ਵਾਲੀਆਂ ਕੀੜੀਆਂ ਵੀ ਤੈਨੂੰ ਵੰਗਾਰ ਕੇ ਜਾ ਰਹੀਆਂ ਨੇ।
ਉੱਠ, ਜਾਗ, ਵੇਖ ਆਪਣੇ ਵਿਰਸੇ ਵੱਲ, ਯਾਦ ਕਰ ਤੂੰ ਕੌਣ ਹੈ। ਤੂੰ ਉਹ ਹੈ ਜਿਸਨੇ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਅਬਦਾਲੀ ਦੇ ਪੰਜੇ ਵਿੱਚੋਂ ਛੁਡਾ ਕੇ ਘਰੋਂ ਘਰੀਂ ਪਹੁੰਚਾਇਆ ਸੀ ਇੱਜ਼ਤ, ਆਬਰੂ, ਮਾਣ, ਸਤਿਕਾਰ ਦੇ ਨਾਲ। ਤੂੰ ਉਹ ਹੈ ਆਚਰਣ ਦੀ ਗਵਾਹੀ ਕਾਜ਼ੀ ਨੂਰ ਮੁਹੰਮਦ ਵਰਗੇ ਜਨੂਨੀ ਅਖਬਾਰ ਨਵੀਸ ਵੀ ਭਰਦੇ ਨੇ। ਤੂੰ ਉਹ ਹੈ ਜਿਸ ਦਾ ਨਾਮ ਲੈ ਕੇ ਪਠਾਣੀਆਂ ਆਪਣੇ ਬੱਚਿਆਂ ਨੂੰ ਰੋਣ ਤੋਂ ਚੁੱਪ ਕਰਾਉਂਦੀਆਂ ਸਨ। ਚੁੱਪ ਸ਼ਾਹ ਬੱਚਿਆ, ਹਰੀਆ ਰਾਗ ਲੈ, ਬੱਚੇ ਖਾਮੋਸ਼ ਬਾਸ਼, ਹਰੀਆ ਰਾਗ ਲੈ। ਤੂੰ ਉਹ ਹੈ ਜਿਸਨੇ ਬਨਾਰਸ ਦੇ ਬਾਜ਼ਾਰਾਂ, ਸੰਗਲਾਦੀਪ ਦੇ ਰਾਜ ਦਰਬਾਰਾਂ ਤੇ ਕਸ਼ਮੀਰ ਦੀਆਂ ਵਾਦੀਆਂ ਤੱਕ ਸਿੱਖੀ ਦੇ ਫਲਸਫੇ ਦੀ ਧਾਕ ਜਮਾਈ ਸੀ। ਤੂੰ ਉਹ ਹੈ ਜਿਸ ਦੇ ਬਹਾਦਰੀ ਦੇ ਕਾਰਨਾਮੇ ਸੁਣ ਕੇ ਈਰਾਨ ਵਿੱਚ ਬੈਠੇ ਬਾਦਸ਼ਾਹਾਂ ਦੇ ਦਿਲ ਕੰਬ ਉੱਠਦੇ ਸਨ। ਪਰ ਅੱਜ ਤੈਨੂੰ ਕੀ ਹੋ ਗਿਆ ਏ? ਤੂੰ ਕਿੱਧਰ ਨੂੰ ਜਾ ਰਿਹਾ ਏ? ਖਾਲਸਾ ਜੀ, ਤੂੰ ਮੁਸੀਬਤਾਂ ਵਿੱਚ ਪਲਿਆ ਏ, ਤੂੰ ਤੱਤੀ ਤਵੀ ਤੇ ਬੈਠਾ, ਤੂੰ ਖੋਪਰ ਲੁਹਾਏ, ਤੂੰ ਚਰਖੜੀਆਂ ਤੇ ਚੜ੍ਹਿਆ, ਤੂੰ ਬੰਦ ਬੰਦ ਕਟਵਾਏ, ਤੂੰ ਆਰੇ ਨਾਲ ਸੀਸ ਦੋ ਫਾੜ ਕਰਵਾ ਲਏ, ਪਰ ਕਦੀ ਮੁਖੋਂ ਸੀ ਨਾ ਆਖੀ। ਤੇਰੂ ਤੇਰੇ ਮੁਖੜੇ ਤੇ ਹਮੇਸ਼ਾ ਜਲਾਲ ਰਿਹਾ, ਕਦੇ ਉਦਾਸੀ ਵੇਖੀ ਨਹੀਂ ਸੀ। ਤੂੰ ਸਦਾ ਹੀ ਮੁਸਕਰਾਉਂਦਾ ਤੇ ਜਾਗਦਾ ਰਿਹਾ। ਪਰ ਅੱਜ ਤੈਨੂੰ ਕੀ ਹੋ ਗਿਆ ਏ? ਤੂੰ ਦਿਲ ਕਿਉਂ ਛੱਡ ਬੈਠਾ ਏ? ਕਿਉਂ ਤੂੰ ਇਤਨਾ ਉਦਾਸ ਏ? ਕਿਉਂ ਤੂੰ ਦੂਜਿਆਂ ਦੇ ਸਹਾਰੇ ਜੀਣਾ ਚਾਹੁੰਦਾ ਏ? ਉੱਠ, ਯਾਦ ਕਰ ਆਪਣੇ ਵੱਡਿਆਂ ਦੇ ਕਾਰਨਾਮਿਆਂ ਨੂੰ ਤੇ ਮੁੜ ਤੋਂ ਮੈਦਾਨ ਵਿੱਚ ਨਿੱਤਰ ਆ। ਯਾਦ ਰੱਖ, ਕੋਊ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਕਿਸੇ ਕੋਲੋਂ ਮੰਗਿਆਂ ਰਾਜ ਭਾਗ ਨਹੀਂ ਜੇ ਮਿਲਦਾ, ਰਾਜ ਭਾਗ ਆਪਣੇ ਬਲ ਨਾਲ ਪ੍ਰਾਪਤ ਹੁੰਦਾ ਏ। ਉੱਠ, ਜਾਗ, ਇਸ ਨੀਂਦਰ ਨੇ ਤੈਨੂੰ ਕੱਖਾਂ ਤੋਂ ਹੌਲਾ ਕਰ ਦਿੱਤਾ ਏ। ਤੇਰੀ ਹੋਂਦ ਖਤਰੇ ਵਿੱਚ ਹੈ। ਹੁਣ ਤਾਂ ਤੇਰੀ ਤਬਾਹੀ ਵਿੱਚ ਕੋਈ ਕਸਰ ਬਾਕੀ ਨਹੀਂ ਰਹਿ ਗਈ। ਜੀਵਨ ਨੂੰ ਸਵਾਰਨ ਅਤੇ ਸ਼ਿੰਗਾਰ। ਜਿਤ ਪੀਤੈ ਮਤ ਦੂਰ ਹੋਏ, ਵਰਲ ਪਵੈ ਵਿੱਚ ਆਏ। ਆਪਣਾ ਪਰਾਇਆ ਨਾ ਪਛਾਣਈ, ਖਸਮੂ ਧੱਕੇ ਖਾਏ। ਦਾ ਸਿਧਾਂਤ ਤੇਰੀ ਜਵਾਨੀ ਵਿਸਾਰ ਚੁੱਕੀ ਹੈ। ਫੈਸ਼ਨ ਪ੍ਰਸਤੀ ਤੇ ਡੁੱਲ ਕੇ ਸਾਬਤ ਸੂਰਤ ਆਪਣਾ ਵਿਰਸਾ ਤੂੰ ਭੁੱਲ ਚੁੱਕਾ ਹੈ। ਤੇਰਾ ਸਰੂਪ ਗੁਰੂ ਨਾਲ ਨਹੀਂ ਮਿਲਦਾ। ਤੇਰੇ ਜੀਵਨ ਦਾ ਮਾਰਗ ਗੁਰੂ ਮਾਰਗ ਤੋਂ ਵੱਖ ਹੈ। ਉੱਠ, ਜਾਗ, ਅੱਜ ਲੋੜ ਹੈ ਜਾਗਣ ਦੀ। ਆਪਣੇ ਵਿਰਸੇ ਵੱਲ ਧਿਆਨ ਮਾਰ, ਨੀਂਦਰ ਚੋਂ ਉੱਠ, ਕੌਮ ਦੀ ਆਣ ਮਾਣ ਸ਼ਾਨ ਲਈ ਮੁਸੀਬਤਾਂ ਨੂੰ ਖਿੜੇ ਮੱਥੇ ਝੱਲ।
ਹਉਮੈ ਨੂੰ, ਹੰਕਾਰ ਨੂੰ ਤਿਆਗ ਦੇ ਕੱਪੜੇ ਦੀਆਂ ਪਾਟੀਆਂ ਹੋਈਆਂ ਲੀਰਾਂ ਵਾਂਗ, ਤੇ ਆਪਣੇ ਵੀਰਾਂ ਨੂੰ ਗਲਵੱਕੜੀ ਵਿੱਚ ਲੈ। ਕੌਮ ਦੀ ਆਣ ਮਾਣ ਸ਼ਾਨ ਨੂੰ ਧਿਆਨ ਵਿੱਚ ਰੱਖਦੇ ਹੋਏ ਤਨ ਮਨ ਧਨ ਦੇ ਨਾਲ ਕੌਮ ਦੀ ਸੇਵਾ ਕਰ। ਇਹ ਰਾਜ ਭਾਗ ਤੇਰਾ ਹੀ ਹੈ, ਤੇਰੇ ਕਦਮਾਂ 'ਚ ਹੀ ਰੁਲੇਗਾ। ਤੂੰ ਤਿਆਗ ਦੇ ਕੁਰਸੀ ਦਾ ਲਾਲਚ ਆਪਣੇ ਕੌਮ ਦੇ ਭਲੇ ਦੇ ਲਈ। ਗੁਰੂ ਤੇ ਭਰੋਸਾ ਰੱਖ, ਗੁਰੂ ਪਾਤਸ਼ਾਹ ਤੇਰੀ ਬੌੜੀ ਕਰਨਗੇ। ਜਾਗ, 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 ਅੱਜ ਲੋੜ ਹੈ ਜਾਗਣ ਦੀ ਆਪਣੇ ਕੌਮ ਦੇ ਭਲੇ ਲਈ। ਅਰਦਾਸ ਹੈ, ਗੁਰੂ ਪਾਤਸ਼ਾਹ ਤੇਰੀ ਬੌੜੀ ਕਰਨ, ਤੂੰ ਭਾਗਾਸ਼ਾਲੀ ਹੋਵੇਂ, ਤੂੰ ਜਾਗੇਂ, ਆਪਣੇ ਕੌਮ ਦੇ ਭਲੇ ਲਈ ਤੂੰ ਕਦਮ ਉਠਾਵੇਂ ਤੇ ਇਹ ਹਕੀਕਤ ਤੈਨੂੰ ਸਦਾ ਹੀ ਟੁੰਬਦੀ ਰਹੇ। अगर खो गया एक नशेमन तो क्या गम, मकामात आहें फ़ज़ाएं और भी हैं। तू शाहीं है, परवाज़ है काम तेरा, तेरे सामने आसमां और भी हैं। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।